ਕਿਦੋਂ ਚਿੱਤ ਮਾਇਆ ਵਾਲੇ ਪਾਸੋਂ ਡੋਲਣੋਂ ਹਟ ਜਾਂਦਾ ਹੈ? ਇਸ ਸਵਾਲ ਦਾ ਜਵਾਬ ਗੁਰੂ ਜੀ ਚੁਤਾਲੀ ਅੰਗ ਤੇ ਬਖਸ਼ਿਸ਼ ਕਰਦੇ ਹਨ। ਇੱਕੋ ਦਿਸੈ ਸੱਜਣੋ ਇੱਕੋ ਭਾਈ ਮੀਤ। ਜਗਤ ਵਿੱਚ ਇੱਕ ਪਰਮਾਤਮਾ ਹੀ ਅਸਲ ਸੱਜਣ ਦਿਸਦਾ ਹੈ, ਉਹੀ ਇੱਕ ਅਸਲੀ ਭਰਾ ਹੈ ਤੇ ਮਿੱਤਰ ਹੈ। ਇੱਕ ਸੈ ਦੀ ਸਮਗਰੀ ਇੱਕ ਸੈ ਦੀ ਹੈ ਰੀਤ। ਦੁਨੀਆ ਦਾ ਸਾਰਾ ਧਨ ਪਦਾਰਥ ਉਸ ਇੱਕ ਪਰਮਾਤਮਾ ਦਾ ਹੀ ਦਿੱਤਾ ਹੋਇਆ ਹੈ, ਉਸੇ ਦੀ ਹੀ ਮਰਿਆਦਾ ਜਗਤ ਵਿੱਚ ਚੱਲ ਰਹੀ ਹੈ। ਇੱਕ ਸਿਉ ਮਨ ਮਾਨਿਆ ਤਾਂ ਹੋਆ ਨਿਸ਼ਚਲ ਚੀਤ। ਜਦੋਂ ਮਨੁੱਖ ਦਾ ਮਨ ਇੱਕ ਪਰਮਾਤਮਾ ਦੀ ਯਾਦ ਵਿੱਚ ਗਿੱਝ ਜਾਂਦਾ ਹੈ, ਤਦੋਂ ਉਸ ਦਾ ਚਿੱਤ ਮਾਇਆ ਵਾਲੇ ਪਾਸਿਓਂ ਡੋਲਣੋਂ ਹਟ ਜਾਂਦਾ ਹੈ।